ਇਹ ਉਪਰਾਲਾ ਕਿੱਥੋਂ ਆਇਆ ਇਹ ਖਿਆਲ ਮਨ ਦੇ ਵਿੱਚ?
ਪ੍ਰੋਜੈਕਟ ਅਸੀਂ ਆਪਣੇ ਮਾਤਾ ਪਿਤਾ ਦੀ ਇੱਛਾ ਨੂੰ ਪੂਰਨ ਕਰਦੇ ਹੋਏ ਉਹਨੂੰ ਤਿਆਰ ਕਰਵਾ ਰਹੇ ਹਾਂ। ਹੁਣ ਇਹ ਇੱਕ ਇਸ ਵੇਲੇ ਭਗਵਾਨ ਮਹਾਵੀਰ ਜੀਵ ਸੇਵਾ ਟਰਸਟ ਜਿਹੜਾ ਸਾਡਾ ਬਣਿਆ ਹੋਇਆ, ਉਹਦੇ ਵਿੱਚ ਉਸ ਦੇ ਅੰਡਰ ਇਹ ਇਸ ਵੇਲੇ ਸੰਸਥਾ ਚੱਲ ਰਹੀ ਹੈ ਸਾਡੀ। ਆਉਣ ਵਾਲੇ ਟਾਈਮ ਦੇ ਵਿੱਚ ਇਹ ਨੀਚੇ ਥੋੜ੍ਹਾ ਜਿਹਾ ਕੰਮ ਚੱਲ ਰਿਹਾ, ਥੋੜ੍ਹੇ ਦਿਨਾਂ, ਹਫ਼ਤੇ 10 ਦਿਨ 'ਚ ਖਤਮ ਹੋ ਜਾਏਗਾ ਤੇ ਜਲਦੀ ਪੂਰਾ ਭਰ ਜਾਏਗਾ।
ਪਕਸ਼ੀਆਂ ਤੇ ਕਿਸੇ ਦੇ ਹੱਥ 'ਚ ਨਹੀਂ ਆਉਂਦੀਆਂ ਨੇ, ਇਹ ਤਾਂ ਦਾਣਾ ਪਾਓ, ਕਹਿੰਦੇ ਨਾ ਪਕਸ਼ੀਆਂ ਨੂੰ ਦਾਣਾ ਵੀ ਪਾਓ ਤਾਂ ਵੀ ਨਹੀਂ ਆਉਂਦੀ ਕਿਉਂਕਿ ਡਰਦੀਆਂ ਨੇ, ਠੀਕ ਹੈ।
ਨਹੀਂ, ਅਸੀਂ ਇਹਨਾਂ ਨੂੰ ਜਿਹੜਾ ਇਹਨਾਂ ਦਾ ਘਰ ਵੀ ਬਣਾਏ ਆ ਨਾ, ਇਹਨਾਂ ਦੇ ਫਲੈਟ ਬਣਾਏ ਆ, ਉਹ ਆਜ਼ਾਦ ਰਹਿਣ ਲਈ ਹੈ। ਇਹ ਜਦੋਂ ਮਰਜ਼ੀ ਆਉਣ, ਜਦੋਂ ਮਰਜ਼ੀ ਉੱਡ ਜਾਣ।
ਫਲੈਟਾਂ ਦੇ ਤਾਂ ਰੈਂਟ ਵੀ ਹੁੰਦੇ ਨੇ, ਇੱਥੇ ਕੀ ਰੈਂਟ ਹੋਣਗੇ ਪੰਛੀਆਂ ਲਈ?
ਪੰਛੀਆਂ ਨੂੰ ਇੱਥੇ ਹੀ ਦਾਣਾ ਪਾਣੀ ਫ੍ਰੀ ਹੈ। ਤੇ ਦਾਣਾ ਪਾ ਸਕਦਾ ਕੋਈ, ਇਹ ਨਹੀਂ ਵੀ ਪੈਸੇ ਲੈ ਕੇ ਹੀ ਉਹਨੂੰ ਦਾਣਾ ਮਿਲੇਗਾ, ਦਾਣਾ ਉਹਨੂੰ ਨਿਸ਼ੁਲਕ ਮਿਲੇਗਾ, ਉਹਦੀ ਇੱਛਾ।
तो आज वो बच्चे विज़िट करेंगे, विज़िट करके देखेंगे तो फिर बच्चों के भी मन में एक बारी हलचल होगी, भावना होगी कि हम भी नेक्स्ट टाइम मम्मा हमें भी वहाँ जाना है।
जीव जंतु जो भगवान ने भेजे हुए हैं धरती पर, अगर हम उनकी केयर कर रहे हैं तो भगवान हमारा भी ध्यान रखने के लिए।
बस इनको यही प्रेरणा देना चाहते हैं कि देखो कैसे पक्षियों के घर हैं, तो कैसे ये सब रहते हैं यहाँ पे, इनको सभी लेके आए हैं।
मुझे यहाँ के बहुत अच्छा लगा।
क्या देखा आपने?
पक्षियाँ के लिए इतना अच्छा घर बना हुआ है और पक्षियाँ थोड़े आ भी रहे हैं इस घर में। On duty, hip hip hooray!
ਸਾਰਾ ਐਟਮੋਸਫੇਅਰ ਠੰਡਾ ਰੱਖਣ ਦੇ ਇੱਥੇ ਇੱਕ ਛੋਟਾ ਜਿਹਾ ਵਾਟਰਫਾਲ ਲਗਾਇਆ ਹੋਇਆ ਤੇ ਵਾਟਰਫਾਲ ਦੇਖੋ ਕਿੰਨਾ ਮਜ਼ੇਦਾਰ ਹੈ। ਹੈਲੋ, ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ, ਕਿਵੇਂ ਸਭ ਦਾ ਹਾਲ? ਜਾਣਦੇ ਹੋ ਕਿ ਪੈ ਗਈਆਂ ਨੇ ਗਰਮੀਆਂ ਤੇ ਧੁੱਪਾਂ ਨੇ ਕਰ ਦਿੱਤਾ ਹੈ ਬੁਰਾ ਹਾਲ। ਜਿੱਥੇ ਵੀ ਤੁਸੀਂ ਨਜ਼ਰ ਮਾਰੋ, ਜਾਨਵਰ, ਪੰਛੀ, ਇਨਸਾਨ ਸਾਰੇ ਕਰਦੇ ਹੈ ਬੁਰਾ, ਸਾਰਿਆਂ ਦਾ ਹੈ ਬੁਰਾ ਹਾਲ, ਉਹ ਕਰ ਰਹੇ ਨੇ ਹਾਹਾਕਾਰ। ਤੇ ਤੁਸੀਂ ਦੇਖੋ, ਗੱਲਾਂ ਤੋਂ ਤਾਂ ਆਈਡੀਆ ਲੱਗ ਗਿਆ ਨਾ ਅਸੀਂ ਕਿਸ ਬਾਰੇ ਗੱਲ ਕਰਨ ਜਾ ਰਹੇ ਹਾਂ ਕਿ ਹਰ ਪਾਸੇ, ਹਰ ਪਾਸੇ ਗਰਮੀ ਨੇ ਬੇੜਾ ਗਰਕ ਕੀਤਾ ਹੋਇਆ, ਬੁਰਾ ਹਾਲ ਕੀਤਾ ਹੋਇਆ। ਸੋ ਜਿਹਦੇ ਕਰਕੇ ਪਸ਼ੂ ਪੰਛੀਆਂ ਦਾ ਧਿਆਨ ਰੱਖਣ ਦੇ ਲਈ ਲੋਕਾਂ ਨੇ ਆਪਣੇ ਘਰ ਦੇ ਬਾਹਰ, ਆਪਣੇ ਘਰ ਦੀ ਛੱਤ ਤੇ, ਸੜਕ ਦੇ ਕਿਨਾਰੇ ਜਗ੍ਹਾ ਜਗ੍ਹਾ ਤੇ ਪਾਣੀ ਰੱਖਣਾ ਸ਼ੁਰੂ ਕਰ ਦਿੱਤਾ ਹੈ ਮਿੱਟੀ ਦੇ ਭਾਂਡੇ ਦੇ ਵਿੱਚ, ਤੇ ਨਾਲ ਦਾਣੇ ਰੱਖਣੇ ਸ਼ੁਰੂ ਕਰ ਦਿੱਤੇ ਹੋਏ ਨੇ। ਸੋ ਇੱਦਾਂ ਦਾ ਹੀ ਹੋਰ ਵਧੀਆ ਉਪਰਾਲਾ ਪੰਛੀਆਂ ਦੇ ਲਈ ਕੀਤਾ ਗਿਆ ਹੈ। ਤੇ ਗੱਲ ਆਪਾਂ ਕਰਨ ਜਾ ਰਹੇ ਹਾਂ ਲੁਧਿਆਣੇ ਸ਼ਹਿਰ ਦੇ ਹੰਬੜਾ ਰੋਡ ਦੇ ਸਾਹਮਣੇ ਗੋਬਿੰਦ ਗੋਕੁਲਧਾਮ ਦੇ ਸਾਹਮਣੇ ਪੰਛੀਆਂ ਨੂੰ ਪਾਲਣ ਦੇ ਲਈ, ਉਹਨਾਂ ਦੀ ਸੇਫਟੀ ਦੇ ਲਈ, ਉਹਨਾਂ ਦਾ ਧਿਆਨ ਰੱਖਣ ਦੇ ਲਈ ਇਹਨਾਂ ਗਰਮੀਆਂ ਦੇ ਵਿੱਚ ਸਪੈਸ਼ਲ ਇੱਕ ਆਲਣਾ ਬਣਾਇਆ ਗਿਆ, ਇੱਕ ਚਬੂਤਰਾ ਬਣਾਇਆ ਗਿਆ, ਜਿਹਦੀ ਬਿਲਡਿੰਗ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਕਿੰਨੀ ਸੋਹਣੀ ਬਿਲਡਿੰਗ ਬਣਾਈ ਗਈ ਹੈ। ਨਮਸਕਾਰ ਸਰ।
ਨਮਸਕਾਰ ਜੀ।
ਸਰ, ਕੀ ਕਹਿਣਾ ਚਾਹੋਗੇ? ਪਹਿਲਾਂ ਤਾਂ ਅਸੀਂ ਤੁਹਾਡਾ ਜਿਹੜਾ ਇਹ ਉਪਰਾਲਾ, ਜਿਹੜਾ ਚਿੜੀਆਂ ਨੂੰ ਪਾਲਣ ਦਾ, ਉਹਨਾਂ ਦਾ ਹਸਪੀਟਲ ਬਣਾਉਣ ਦਾ, ਇਹ ਉਪਰਾਲਾ ਕਿੱਥੋਂ ਆਇਆ ਇਹ ਖਿਆਲ ਮਨ ਦੇ ਵਿੱਚ? ਕਿਉਂਕਿ ਜੋ ਰਾਕੇਸ਼ ਜੈਨ ਜੀ ਨੇ ਸਾਡੇ ਨਾਲ ਜੋ ਜੁੜੇ ਨੇ, ਉਹ ਇੱਕ ਬਿਜ਼ਨਸਮੈਨ ਨੇ। ਬਿਜ਼ਨਸਮੈਨ ਦੇ ਕੋਲ ਟਾਈਮ ਹੀ ਨਹੀਂ ਹੁੰਦਾ, ਪਰ ਫਿਰ ਵੀ ਟਾਈਮ ਕੱਢ ਕੇ ਇਹੋ ਜਿਹੇ ਉਪਰਾਲੇ ਉੱਤੇ ਕੰਮ ਕਰਨਾ, ਇਹ ਖਿਆਲ ਕਿੱਥੋਂ ਆਇਆ? ਪਹਿਲਾਂ ਤਾਂ ਆਪਾਂ ਇਹ ਜਾਣਨਾ ਚਾਹਾਂਗੇ।
ਖਿਆਲ ਜੀ, ਇਹ ਸਾਡੇ ਮਾਤਾ ਪਿਤਾ ਜੀ ਦੀ ਇੱਛਾ ਸੀ, ਜੀਵ ਦਇਆ ਦੇ ਉੱਤੇ ਕੋਈ ਨਾ ਕੋਈ ਚੀਜ਼ ਇਹੋ ਜਿਹੀ ਬਣਾਈ ਜਾਵੇ। ਉਹਨੂੰ ਦੇਖਭਾਲ ਕਰਦੇ ਕਰਦੇ ਇਸ ਪ੍ਰੋਜੈਕਟ 'ਤੇ ਅਸੀਂ ਪਹੁੰਚ ਗਏ। ਇਹਨੂੰ ਕਿਸੇ ਤਰੀਕੇ MP ਦੇ ਵਿੱਚੋਂ ਲੱਭ ਕੇ ਲਿਆਂਦਾ ਅਤੇ ਉਹ ਉੱਥੋਂ ਪਤਾ ਲਿੱਤਾ ਵੀ ਇਹਨੂੰ ਕਿਹਨੇ ਬਣਾਇਆ।
ਹਾਂਜੀ।
ਸਾਰੀ ਉਹਦੀ ਖੋਜਬੀਨ ਕਰਕੇ ਗੁਜਰਾਤ ਤੋਂ ਬੰਦੇ ਸੀਗੇ, ਉਹਨਾਂ ਨੂੰ ਬੁਲਾ ਕੇ ਇਹ ਜਿਹੜੇ ਹੈਗੇ ਆ ਪ੍ਰੋਜੈਕਟ ਅਸੀਂ ਆਪਣੇ ਮਾਤਾ ਪਿਤਾ ਦੀ ਇੱਛਾ ਨੂੰ ਪੂਰਨ ਕਰਦੇ ਹੋਏ ਉਹਨੂੰ ਤਿਆਰ ਕਰਵਾ ਰਹੇ ਹਾਂ। ਹੁਣ ਇਹ ਇੱਕ ਇਸ ਵੇਲੇ ਭਗਵਾਨ ਮਹਾਵੀਰ ਜੀਵ ਸੇਵਾ ਟਰਸਟ ਜਿਹੜਾ ਸਾਡਾ ਬਣਿਆ ਹੋਇਆ, ਉਹਦੇ ਵਿੱਚ ਉਸ ਦੇ ਅੰਡਰ ਇਹ ਇਸ ਵੇਲੇ ਸੰਸਥਾ ਚੱਲ ਰਹੀ ਹੈ ਸਾਡੀ।
ਕੁਝ ਅੰਦਾਜ਼ਾ ਹੋਣਾ ਕਿ ਇਸ ਵੇਲੇ ਜਿਹੜੀ ਤੁਹਾਡੇ ਕੋਲ ਕਿੰਨੀਆਂ ਪੰਛੀਆਂ ਦੀ ਤਾਦਾਦ ਹੋਏਗੀ, ਕੁਝ ਆਈਡੀਆ ਹੈ?
ਗਿਣਤੀ ਨਹੀਂ ਜੀ, ਬੇਤਹਾਸ਼ਾ ਪੰਛੀ ਆਉਂਦੇ ਆ ਔਰ ਪੰਛੀ ਇਹ ਘਰਾਂ ਦੇ ਵਿੱਚ ਕਾਫੀ ਤੋਂ ਜ਼ਿਆਦਾ ਰਹਿ ਵੀ ਰਹੇ ਆ। ਅੱਧੇ ਤੋਂ ਜ਼ਿਆਦਾ ਘਰਾਂ ਦੇ ਵਿੱਚ ਤਾਂ ਇਸ ਵੇਲੇ ਪੰਛੀ ਰਹਿ ਰਹੇ ਆ ਔਰ ਆਉਣ ਵਾਲੇ ਟਾਈਮ ਦੇ ਵਿੱਚ ਇਹ ਨੀਚੇ ਥੋੜ੍ਹਾ ਜਿਹਾ ਕੰਮ ਚੱਲ ਰਿਹਾ, ਥੋੜ੍ਹੇ ਦਿਨਾਂ, ਹਫ਼ਤੇ 10 ਦਿਨ 'ਚ ਖਤਮ ਹੋ ਜਾਏਗਾ ਅਤੇ ਜਲਦੀ ਪੂਰਾ ਭਰ ਜਾਏਗਾ। ਜਦੋਂ ਸਵੇਰੇ ਦਾਣਾ ਡਾਲਦੇ ਆ ਤਾਂ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਇੱਥੇ ਪੰਛੀ ਪਹੁੰਚੇ ਹੁੰਦੇ ਆ।
ਹਾਂਜੀ ਜੀ
ਉਹ ਇੱਕ ਜਿਹੜਾ ਨਜ਼ਾਰਾ ਵਿਊ ਹੈ, ਇੱਕ ਅਲੱਗ ਹੀ ਚੀਜ਼ ਹੈ। ਉਹਨੂੰ ਦੇਖ ਕੇ ਮਨ ਨੂੰ ਬਹੁਤ ਸਕੂਨ ਹੁੰਦਾ ਵੀ ਅਸੀਂ ਜਿਹੜਾ ਪ੍ਰੋਜੈਕਟ ਸ਼ੁਰੂ ਕੀਤਾ ਸੀ, ਉਹਦੇ ਵਿੱਚ ਸਾਨੂੰ ਜਿਹੜੀ ਆ ਕਾਮਯਾਬੀ ਮਿਲ ਰਹੀ ਆ ਬਹੁਤ ਵਧੀਆ ਤਰੀਕੇ ਨਾਲ।
ਜੀ। ਪੰਛੀਆਂ ਤਾਂ ਕਿਸੇ ਦੇ ਹੱਥ 'ਚ ਨਹੀਂ ਆਉਂਦੀਆਂ ਨਾ, ਇਹ ਤਾਂ ਦਾਣਾ ਪਾਓ, ਕਹਿੰਦੇ ਨਾ ਪੰਛੀਆਂ ਨੂੰ ਦਾਣਾ ਵੀ ਬਹੁਤ ਤਾਂ ਵੀ ਨਹੀਂ ਆਉਂਦੀ ਕਿਉਂਕਿ ਡਰਦੀਆਂ ਨੇ, ਠੀਕ ਹੈ। ਫਿਰ ਵੀ ਤੁਸੀਂ ਇਹ ਜਿਹੜਾ ਉਪਰਾਲਾ ਕੀਤਾ ਹੈ ਤੇ ਇੱਥੇ ਉਹਨਾਂ ਨੂੰ ਹੈਂਡਲ ਕਿਵੇਂ ਕੀਤਾ ਜਾ ਰਿਹਾ, ਕਿਉਂਕਿ ਹੱਥ ਤਾਂ ਕਿਸੇ ਦੇ ਨਹੀਂ ਆਉਂਦੀਆਂ ਹੈ।
ਨਹੀਂ, ਅਸੀਂ ਇਹਨਾਂ ਨੂੰ ਜਿਹੜਾ ਇਹਨਾਂ ਦਾ ਘਰ ਵੀ ਬਣਾਏ ਆ ਨਾ, ਇਹਨਾਂ ਦੇ ਫਲੈਟ ਬਣਾਏ ਆ, ਉਹ ਆਜ਼ਾਦ ਰਹਿਣ ਲਈ ਹੈ।
ਹਾਂਜੀ।
ਇਹਨਾਂ ਨੂੰ ਕੈਦ ਨਹੀਂ ਅਸੀਂ ਕੀਤਾ। ਇਹ ਜਦੋਂ ਮਰਜ਼ੀ ਆਉਣ, ਜਦੋਂ ਮਰਜ਼ੀ ਉੱਡ ਜਾਣ।
ਫਲੈਟਾਂ ਦੇ ਤਾਂ ਰੈਂਟ ਵੀ ਹੁੰਦੇ ਨੇ, ਇੱਥੇ ਕੀ ਰੈਂਟ ਹੋਣਗੇ ਪੰਛੀਆਂ ਲਈ?
ਪੰਛੀਆਂ ਨੂੰ ਇੱਥੇ ਹੀ ਦਾਣਾ ਪਾਣੀ ਫ੍ਰੀ ਹੈ ਜੋ ਐਨ ਪੂਰਾ।
ਹਾਂਜੀ।
ਉਹਨਾਂ ਨੂੰ ਦਿਨ ਦੇ ਵਿੱਚ ਤਿੰਨ ਟਾਈਮ ਤਾਂ ਅਸੀਂ ਖੁਦ ਦਾਣਾ ਇਸ ਵੇਲੇ ਪਾਉਂਦੇ ਹਾਂ, ਜੋ ਕਿ ਅੱਜ ਤੋਂ ਕੁਛ ਟਾਈਮ ਪਹਿਲਾਂ ਇੱਕ ਟਾਈਮ ਪੈਂਦਾ ਸੀਗਾ ਔਰ ਉਸ ਤੋਂ ਬਾਅਦ ਪਬਲਿਕ ਵੀ ਆ ਕੇ ਪਾਉਂਦੀ ਹੈ। ਲੇਕਿਨ ਉਹ ਧੀਰੇ ਧੀਰੇ ਜਿਹੜਾ ਦਾਣਾ ਅਸੀਂ ਇੱਥੇ ਉਹਨਾਂ ਨੂੰ ਇੱਥੇ ਹੀ ਸਾਰਾ ਪ੍ਰੋਵਾਈਡ ਕਰਵਾਵਾਂਗੇ। ਲੋਕਾਂ ਨੂੰ ਜਿਵੇਂ ਜਿਵੇਂ ਹੌਲੀ ਹੌਲੀ ਪਤਾ ਲੱਗੇਗਾ।
ਮਤਲਬ ਬਾਹਰੋਂ ਤੁਸੀਂ ਅਲਾਉ ਨਹੀਂ ਕਰੋਗੇ ਕਿ ਬਾਹਰੋਂ ਦਾਣੇ ਲੈ ਕੇ ਆਉਣ?
ਬਾਹਰੋਂ ਸਿਰਫ ਕਾਰਨ ਇਹ ਹੈ ਜੀ, ਬਾਹਰੋਂ ਜਿਹੜੇ ਲੋਕ ਦਾਣਾ ਲੈ ਕੇ ਆਉਂਦੇ ਆ, ਇੱਕ ਤਾਂ ਉਹ ਬਾਜ਼ਾਰ 'ਚੋਂ ਖਰੀਦ ਕੇ ਲਿਆਂਦੇ ਆ, ਉਹਦੇ ਵਿੱਚ ਕੈਮੀਕਲ ਲੱਗੇ ਹੁੰਦੇ ਆ, ਉਹਨਾਂ ਨੂੰ ਪਤਾ ਨਹੀਂ, ਔਰ ਸੀਜ਼ਨ ਦੇ ਵਿੱਚ ਕਿਹੜਾ ਦਾਣਾ ਕਿਸ ਵੇਲੇ ਪੈਣਾ ਉਹਨਾਂ ਨੂੰ ਪਤਾ ਨਹੀਂ। ਉਹ ਆਪਣੇ ਵੱਲੋਂ ਤਾਂ ਭਲੇ ਦਾ ਕੰਮ ਕਰਦੇ ਆ, ਲੇਕਿਨ ਉਹਦੇ ਵਿੱਚ ਕੁਛ ਇਹੋ ਜਿਹੀਆਂ ਕਮੀਆਂ ਹੁੰਦੀਆਂ ਅਸੀਂ ਜਿਹੜਾ ਦਾਣਾ ਇੱਥੇ ਕੋਈ ਸਾਡਾ ਵੇਚਣ ਦਾ ਪ੍ਰੋਵੀਜ਼ਨ ਕੋਈ ਨਹੀਂ। ਕੋਈ ਵੀ ਬੰਦਾ ਜਦੋਂ ਮਰਜ਼ੀ ਆਵੇ, ਇੱਥੇ ਦਾਣਾ ਪਾ ਸਕਦਾ। ਕੋਈ ਇਹ ਨਹੀਂ ਵੀ ਪੈਸੇ ਲੈ ਕੇ ਹੀ ਉਹਨੂੰ ਦਾਣਾ ਮਿਲੇਗਾ, ਦਾਣਾ ਉਹਨੂੰ ਨਿਸ਼ੁਲਕ ਮਿਲੇਗਾ। ਉਹਦੀ ਇੱਛਾ ਇੱਥੇ ਕੋਈ ਦਾਨ ਪਾਤਰ ਚ ਪਾਣਾ।
ਮਤਲਬ ਕਿ ਲੈਕ ਆਫ ਨੌਲੇਜ ਕਰਕੇ, ਇੱਕ ਕਹਿ ਲਓ ਨੌਲੇਜ ਦੀ ਕਮੀ ਕਰਕੇ ਤੁਸੀਂ ਇਹ ਵਾਲਾ ਰੂਲ ਅਪਣਾਉਣਾ ਚਾਹੁੰਦੇ ਹੋ।
ਬਿਲਕੁਲ ਜੀ, ਇਸੇ ਲਈ। ਹੋਰ ਕੋਈ ਸਾਨੂੰ ਇਹ ਨਹੀਂ ਵੀ ਅਸੀਂ ਕਿਸੇ ਦੇ ਇੱਥੇ ਅਸੀਂ ਦਾਣਾ ਵੇਚਣਾ, ਨੋ, ਇਹ ਸਾਡਾ ਕੋਈ ਨਹੀਂ ਥੀਮ।
ਹਾਂਜੀ
ਅਸੀਂ ਸਿਰਫ ਹੈ ਵੀ ਪੰਛੀਆਂ ਨੂੰ ਜਿਹੜਾ ਦਾਣਾ ਹੈ, ਉਹਨਾਂ ਦੇ ਮੁਤਾਬਕ, ਸੀਜ਼ਨ ਦੇ ਮੁਤਾਬਕ ਉਹਨਾਂ ਨੂੰ ਸਾਫ਼ ਸੁਥਰਾ ਦਾਣਾ ਜਿਹੜਾ ਉਹਨਾਂ ਨੂੰ ਬਿਮਾਰ ਨਾ ਕਰੇ, ਉਹ ਮਿਲੇ। ਸਿਰਫ ਸਾਡਾ ਇਹੀ ਇੱਕ ਥੀਮ ਹੈ।
ਹਾਂਜੀ। ਪਰ ਜਿਹੜੇ ਲੋਕਾਂ ਨੇ ਘਰੇ ਪੰਛੀਆਂ ਪਾਲੀਆਂ ਨੇ, ਉਹਨਾਂ ਨੂੰ ਤਾਂ ਪਤਾ ਨਹੀਂ, ਉਹ ਤਾਂ ਜੋ ਦਿਲ ਆਉਂਦਾ ਉਹ ਪਾ ਦਿੰਦੇ ਨੇ, ਉਹਨਾਂ ਲਈ ਕੀ ਕਹੋਗੇ?
ਉਹਨਾਂ ਨੂੰ ਵੀ ਇਹ ਚਾਹੀਦਾ ਜਿਹੜਾ ਵੀ ਦਾਣਾ ਹੈ ਸੀਜ਼ਨ ਦੇ ਮੁਤਾਬਕ, ਜਿਹੜਾ ਸਰਦੀਆਂ ਦਾ ਦਾਣਾ ਹੈ ਉਹ ਅਲੱਗ ਹੈ, ਗਰਮੀਆਂ ਦਾ ਦਾਣਾ ਅਲੱਗ ਹੈ, ਔਰ ਉਹਨੂੰ ਰਾਤ ਨੂੰ ਭਿਓ ਕੇ ਸਵੇਰੇ ਸਾਫ਼ ਕਰਕੇ ਹੀ ਪਾਉਣਾ ਚਾਹੀਦਾ, ਜਿਹਦੇ ਨਾਲ ਪੰਛੀ ਬਿਮਾਰ ਨਾ ਹੋਣ, ਐਨ ਖੁਸ਼ਹਾਲ ਰਹਿਣ।
ਹਾਂਜੀ। ਅੱਛਾ ਸਰ, ਗਰਮੀਆਂ ਦੇ ਵਿੱਚ ਹੁਣ ਚਾਰ ਵੈਦਰ ਨੇ ਔਰ ਹਰ ਵੈਦਰ ਦੇ ਵਿੱਚ ਪੰਛੀਆਂ ਨੂੰ ਸਫ਼ਰ ਕਰਨਾ ਪੈਂਦਾ। ਗਰਮੀਆਂ ਦੇ ਵਿੱਚ ਗਰਮੀ ਕਰਕੇ ਪਾਣੀ ਦੀ ਕਮੀ, ਅਨਾਜ, ਠੀਕ ਹੈ। ਬਾਰਿਸ਼ ਦੇ ਵਿੱਚ ਕਿਵੇਂ ਉਹਨਾਂ ਦਾ ਧਿਆਨ ਰੱਖਿਆ ਜਾਏਗਾ ਔਰ ਸਰਦੀਆਂ ਦੇ ਵਿੱਚ ਸਪੈਸ਼ਲ ਕਿਉਂਕਿ ਠੰਡ ਇੰਨੀ ਹੁੰਦੀ ਹੈ, ਤੇ ਕਿਵੇਂ ਤੁਸੀਂ ਦੇਖ ਰੇਖ ਕਰਦੇ ਹੋ ਔਰ ਜਦੋਂ ਬਿਮਾਰ ਹੁੰਦੇ ਤਾਂ ਹਸਪੀਟਲ ਕਿਵੇਂ ਉਹਨਾਂ ਦਾ ਧਿਆਨ ਰੱਖਦਾ ਹੈ?
ਦੇਖੋ ਜੀ, ਪੰਛੀ ਜਿਹੜੇ ਆ ਸਾਡੇ ਕੋਲ ਹੁਣ ਬਿਮਾਰ ਆਣੇ ਚਾਲੂ ਹੋ ਗਏ ਆ। ਕਾਫੀ ਪੰਛੀ ਅਸੀਂ ਇੱਥੋਂ ਠੀਕ ਕਰਕੇ ਉਡਾਏ ਵੀ ਆ, ਔਰ ਜਿਵੇਂ ਜਿਵੇਂ ਅੱਗੇ ਵੀ ਅਸੀਂ ਹੁਣ ਤੁਹਾਡੇ ਥਰੂ ਸਮਝੋ ਸੋਸ਼ਲ ਮੀਡੀਆ ਦੇ ਥਰੂ ਲੋਕਾਂ ਤੱਕ ਇਹ ਗੱਲ ਪਹੁੰਚਾਵਾਂਗੇ ਵੀ ਜਿਹੜੇ ਸਾਡੇ ਇੱਥੇ ਹਸਪੀਟਲ ਪ੍ਰੋਪਰ ਸਾਡਾ ਚੱਲ ਪਿਆ, ਸ਼ਹਿਰ ਦੇ ਵਿੱਚ ਕਿਸੇ ਵੀ ਥਾਂ 'ਤੇ ਕੋਈ ਪੰਛੀ ਘਾਇਲ ਬਿਮਾਰ ਮਿਲਦਾ, ਇੱਥੇ ਲੈ ਕੇ ਆਓ, ਉਹਦਾ ਫ੍ਰੀ ਆਫ ਕਾਸਟ ਇਲਾਜ ਹੋਏਗਾ। ਕੋਈ ਇਹਦੇ ਵਿੱਚ ਕੋਈ ਪ੍ਰੋਬਲਮ ਵਾਲੀ ਗੱਲ ਨਹੀਂ। ਇੱਥੇ ਅਸੀਂ ਇਹਨੂੰ ਬਹੁਤ ਵਧੀਆ ਭਵਿਆ ਰੂਪ ਦੇ ਵਿੱਚ ਜਿਹੜਾ ਹਸਪੀਟਲ ਹੈ ਇੱਕ ਬਣਾ ਰਹੇ ਹਾਂ, ਔਰ ਜਲਦੀ ਹੀ ਇਹ 2-3 ਦਿਨ ਦੇ ਵਿੱਚ ਤਿਆਰੀ ਫੁੱਲ ਚੱਲ ਰਹੀ ਹੈ, ਬਸ 2-3 ਦਿਨ ਦੇ ਵਿੱਚ ਕੰਪਲੀਟ ਹੋ ਜਾਏਗਾ।
ਪਰ ਆਪਾਂ ਦੇਖਿਆ ਜਾਵੇ ਨਾ ਕਿ ਮਤਲਬ ਕਿ ਤੁਸੀਂ ਉੱਪਰ ਇੰਨਾ ਵਧੀਆ ਬਣਾ ਲਿਆ ਤੇ ਠੀਕ ਹੈ, ਨੀਚੇ ਕੰਮ ਵੀ ਚੱਲ ਰਿਹਾ, ਤੇ ਸੁਣਨ ਨੂੰ ਇਹ ਵੀ ਹੈ ਕਿ ਬੀਜੇਪੀ ਦੇ ਵਿੱਚ ਜਿਹੜੇ ਲੇਟੈਸਟ ਉਮੀਦਵਾਰ ਨੇ ਰਵਨੀਤ ਸਿੰਘ ਬਿੱਟੂ ਜੀ, ਉਹ ਵੀ ਆਉਣ ਵਾਲੇ ਨੇ ਤੇ ਉਹਨਾਂ ਦਾ ਵੀ ਕੁਛ ਨਾ ਕੁਛ ਯੋਗਦਾਨ ਇੱਥੇ ਹੈ।
ਹਾਂਜੀ, ਰਵਨੀਤ ਬਿੱਟੂ ਜੀ ਨੇ ਇਲੈਕਸ਼ਨ ਅਨਾਉਂਸਮੈਂਟ ਹੋਣ ਤੋਂ ਪਹਿਲਾਂ ਸਾਨੂੰ 10 ਲੱਖ ਰੁਪਇਆ ਇਸ ਸੜਕ ਨੂੰ ਸਾਡੀ ਜਿਹੜੀ ਪੰਛੀ ਧਾਮ ਦੀ ਆ ਗੋਬਿੰਦ ਗੋ ਧਾਮ ਤੋਂ ਦਿੱਤਾ ਸੀਗਾ, ਔਰ ਉਹ ਸੜਕ ਜਿਹੜੀ ਸਾਡੀ ਚਾਲੂ ਹੋ ਗਈ ਆ।
ਹਾਂਜੀ
ਅਸੀਂ ਉਹਨਾਂ ਦਾ thanks ਕਰਾਂਗੇ ਜ਼ਰੂਰ। ਉਹਨਾਂ ਨੇ ਇਸ ਪ੍ਰੋਜੈਕਟ ਦੇ ਵਿੱਚ ਜਦੋਂ ਸੜਕ ਸਾਡੀ ਪ੍ਰੋਪਰ ਬਣ ਗਈ ਤਾਂ ਉਹਦੇ ਵਿੱਚ ਉਹਨਾਂ ਦਾ ਯੋਗਦਾਨ ਅਹਿਮ ਹੈ, ਤੇ ਜ਼ਰੂਰ ਸਾਡਾ ਵੀ ਫਰਜ਼ ਬਣਦਾ ਉਹਨਾਂ ਨੂੰ ਬੁਲਾ ਕੇ ਅਸੀਂ ਉਹਨਾਂ ਦਾ thanks ਕਰੀਏ।
ਹਾਂਜੀ। ਆਪਾਂ ਯੋਗਦਾਨ ਤਾਂ ਦੇਖ ਲਿਆ, ਪਰ ਇਹ ਜਿਹੜਾ ਯੋਗਦਾਨ ਇੱਕ ਇੰਨੇ 1 2 3 4 5 6 7 ਟਾਵਰਾਂ ਦਾ ਜਿਹੜਾ ਯੋਗਦਾਨ ਤੁਸੀਂ ਇੱਥੇ ਪਾਇਆ ਆਪਣੇ ਟਾਈਮ, ਆਪਣੇ ਜ਼ਿੰਦਗੀ ਦੇ ਵਿੱਚ ਟਾਈਮ ਕੱਢ ਕੇ, ਇਹਦੀ ਦੇਖ ਰੇਖ ਕਿਵੇਂ ਹੋਏਗੀ? ਕਿਉਂਕਿ ਅਗਰ ਮੈਂ ਤਾਂ ਅੱਖਾਂ ਵੀ ਅਗਰ ਚੱਕਾਂ ਨਾ, ਮੇਰੇ ਅੱਖਾਂ ਵੀ ਐਵੇਂ ਹੋ ਰਹੀਆਂ ਨੇ। ਤੇ ਇਹਦੀ ਸਫਾਈ, ਇਹਦੀ ਦੇਖ ਰੇਖ ਬਾਰੇ ਕਦੀ ਤੁਸੀਂ ਸੋਚਿਆ ਕਿ ਚਲੋ ਇੰਨੇ 1 2 ਤੱਕ ਤਾਂ ਹੋ ਜਾਊਗਾ, ਉੱਪਰ ਕਿਵੇਂ ਬਾਕੀ ਹੋਵੇਗਾ?
ਇਹ ਪੰਛੀ ਜੀ ਜਿਹੜੇ ਹੈਗੇ ਆ, ਜਿਵੇਂ ਆਪਾਂ ਨੂੰ ਆਪਣੇ ਲਈ ਸਫਾਈ ਦੀ ਸਮਝ ਆ ਨਾ, ਇਹਨਾਂ ਨੂੰ ਵੀ ਪੂਰੀ ਸਮਝ ਆ।
ਹਾਂਜੀ
ਇਹ ਆਪਣੇ ਆਪ ਆਪਣੇ ਤਰੀਕੇ ਦੇ ਨਾਲ ਜੋ ਚੀਜ਼ ਇਹਨਾਂ ਨੂੰ ਅੰਦਰ ਚਾਹੀਦੀ ਹੈ ਥੱਲੇ ਵਿਛਾਉਣ ਲਈ, ਇਹ ਇਕੱਤਰ ਕਰ ਲੈਂਦੇ। ਜਿਹੜੀ ਚੀਜ਼ ਫਾਲਤੂ ਹੈ ਇਹ ਆਪਣੇ ਆਪ ਕੱਢ ਦਿੰਦੇ ਆ।
ਇਹ ਮੈਂ ਬਹੁਤ ਜਗ੍ਹਾ ਤੇ ਦੇਖ ਕੇ ਆਇਆ ਜਿੱਥੇ ਟਾਵਰ ਬਣੇ ਹੋਏ ਆ, ਗੁਜਰਾਤ ਦੇ ਵਿੱਚ, MP 'ਚ, ਰਾਜਸਥਾਨ 'ਚ ਦੇਖੇ ਆ, ਉਧਰਲੇ ਪਾਸੇ ਤਾਂ ਕੋਈ ਇਹੋ ਜਿਹੀ ਦਿੱਕਤ ਨਹੀਂ ਗਈ ਆਈ ਕਿਤੇ। ਸਭ ਨੂੰ ਮੈਂ ਪੁੱਛਿਆ ਵੀ ਇਹਦੀ ਇਹੀ ਸਾਨੂੰ ਵੀ ਪਹਿਲਾਂ ਵੀ ਸੀ ਇਹਦੀ ਸਫਾਈ ਕਿਵੇਂ ਹੋਊ, ਲੇਕਿਨ ਉਹ ਕਹਿੰਦੇ ਆਪਣੇ ਆਪ ਕਰ ਲੈਂਦੇ, ਕਿਤੇ ਕੋਈ ਸਾਲਾਂ ਤੋਂ ਬਣੇ ਹੋਏ ਆ, ਕੋਈ ਪ੍ਰੋਬਲਮ ਨਹੀਂ ਗੀ।
ਮਤਲਬ ਇਹ ਵੀ ਕਹਿਣਾ ਗਲਤ ਨਹੀਂ ਹੋਏਗਾ ਕਿ ਸਫਾਈ ਦੇ ਮਾਮਲੇ ਦੇ ਵਿੱਚ ਇਹ ਪੰਛੀ ਜੋ ਇਨਸਾਨਾਂ ਨਾਲੋਂ ਬਹੁਤ ਜ਼ਿਆਦਾ ਬੈਟਰ ਨੇ।
ਬਿਲਕੁਲ ਜੀ, ਉਹ ਆਪਣੀ ਸਾਫ਼ ਸਫਾਈ ਖੁਦ ਕਰਦੇ ਆ। ਹਜੇ ਇਨਸਾਨ ਤਾਂ ਫੇਰ ਉੱਚਾ ਨੀਵਾਂ ਕਰ ਦੇਣਗੇ, ਉਹ ਆਪਣੇ ਸਿਸਟਮ ਦੇ ਵਿੱਚ ਚੱਲਦੇ ਆ ਪੰਛੀ ਵੀ, ਉਹਨਾਂ ਨੂੰ ਬਹੁਤ ਸਮਝ ਆ।
ਹਾਂਜੀ, ਮੰਨ ਲਓ ਜੇਕਰ ਇਹ ਤੁਸੀਂ ਜਿਹੜੇ ਉਹਨਾਂ ਦੇ ਘਰ ਬਣਾਏ ਨੇ, ਕੋਈ ਪੰਛੀ ਅਗਰ ਬਿਮਾਰ ਪੈ ਜਾਏ ਜਾਂ ਕੋਈ ਬਾਹਰ ਹੀ ਨਾ ਨਿਕਲੇ ਜਾਂ ਕੋਈ ਆਲਸ ਦੇ ਮਾਰੇ ਬਾਹਰ ਨਾ ਨਿਕਲੇ, ਫਿਰ ਕਿਵੇਂ ਪਤਾ ਲੱਗੂਗਾ ਕਿ ਉਹ ਬਿਮਾਰ ਨੇ, ਉਹਨਾਂ ਨੂੰ ਕੁਝ ਚਾਹੀਦਾ ਹੈ, ਕਿਵੇਂ ਹੈਂਡਲ ਕਰੋਗੇ?
ਪੰਛੀ ਜਦੋਂ ਬਿਮਾਰ ਹੁੰਦਾ ਨਾ ਜੀ, ਉਹਦੀ ਆਵਾਜ਼ ਆਣੀ ਸ਼ੁਰੂ ਹੋ ਜਾਂਦੀ, ਕੂੰ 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 ਕੂੰ, ਉਹ ਪਤਾ ਲੱਗ ਜਾਂਦਾ। ਔਰ ਜਿਹੜਾ ਕੋਈ ਹੁੰਦਾ ਇੱਥੇ ਆਏ ਵੀ ਆ ਪੰਛੀ ਬਿਮਾਰ ਆ, ਉਹਨਾਂ ਦਾ ਇਲਾਜ ਹੋਇਆ ਵੀ ਆ ਔਰ ਕੁਝ ਦਿਨਾਂ ਬਾਅਦ ਉਹ ਉੜਨੇ ਸ਼ੁਰੂ ਹੋ ਗਏ। ਪ੍ਰੋਪਰ ਇਸ ਲਈ ਟ੍ਰੀਟਮੈਂਟ ਸਾਡੀ ਪ੍ਰੋਪਰ ਹੈ ਜੀ, ਉਹਦੇ ਵਿੱਚ ਕੋਈ ਇਹ ਨਹੀਂ ਵੀ ਕਿਸੇ ਤਰ੍ਹਾਂ ਦਾ ਕੋਈ ਆਪਰੇਸ਼ਨ ਵੀ ਕਰਨਾ ਹੋਵੇ, ਉਹ ਵੀ ਸਾਡੇ ਕੋਲ ਡਾਕਟਰ ਅਲੱਗ ਹੈ, ਉਹ ਕਾਲ ਦੇ ਉੱਤੇ ਆ ਜਾਂਦਾ ਜੇ ਆਪਰੇਸ਼ਨ ਕਰਨਾ। ਅਦਰਵਾਈਜ਼ ਨਾਰਮਲ ਜਿਹੜੀ ਹਰ ਤਰ੍ਹਾਂ ਦੀ ਉਹਨਾਂ ਦੀ ਦਵਾਈ ਦਾ ਇੰਤਜ਼ਾਮ, ਉਹਨਾਂ ਦਾ ਖਾਣ ਪੀਣ ਦਾ ਇੰਤਜ਼ਾਮ, ਹਰ ਚੀਜ਼ ਦਾ, ਪਾਣੀ ਦਾ ਇੰਤਜ਼ਾਮ ਸਭ ਇੱਥੇ ਸਾਡੀ ਕੋਸ਼ਿਸ਼ ਹੈ ਵੀ ਜਿਵੇਂ ਅਸੀਂ ਆਪਣੇ ਆਪ ਨੂੰ ਸਾਫ਼ ਸੁਥਰਾ ਖਾਣਾ ਚਾਹੁੰਦੇ ਹਾਂ ਤਾਂ ਉਹਨਾਂ ਨੂੰ ਵੀ ਸਾਫ਼ ਸੁਥਰਾ ਮਿਲੇ।
ਆਉਣ ਵਾਲੇ ਟਾਈਮ ਦੇ ਵਿੱਚ ਇਕੱਲਾ ਪੰਛੀਆਂ ਤੱਕ ਹੀ ਰਹੋਗੇ ਸੀਮਿਤ ਜਾਂ ਹੋਰ ਵੀ ਜਾਨਵਰਾਂ ਦਾ ਧਿਆਨ ਰੱਖਣ ਦਾ ਸੋਚੋਗੇ?
ਦੇਖੋ, ਇਹ ਜਿਹੜਾ ਸਾਡਾ ਟਰਸਟ ਬਣਿਆ ਭਗਵਾਨ ਮਹਾਂਵੀਰ ਜੀਵ ਸੇਵਾ ਟਰਸਟ, ਇਹਦਾ ਮਤਲਬ ਹੀ ਹੈ ਵੀ ਜੀਵਾਂ ਦੀ, ਮੂਕ ਪ੍ਰਾਣੀਆਂ ਦੀ ਸੇਵਾ ਕਰਨਾ, ਉਹਨਾਂ ਦੀ ਦੇਖਭਾਲ ਕਰਨਾ। ਜਿਵੇਂ ਜਿਵੇਂ ਸਾਨੂੰ ਲੋਕਾਂ ਦਾ ਸਹਿਯੋਗ ਮਿਲਦਾ ਜਾਊਗਾ, ਅਸੀਂ ਇਹਨੂੰ ਅੱਗੇ ਕੋਸ਼ਿਸ਼ ਹੈ ਇਹਨੂੰ ਅਸੀਂ ਅੱਗੇ ਹੋਰ ਬਹੁਤ ਇਹਦੀ ਇੱਕ ਵੱਡੀ ਚੇਨ ਚਲਾਈਏ, ਪਰ ਮਹਾਰਾਜ ਸਾਡੇ ਆਸ਼ੀਰਵਾਦ ਦਊਗਾ, ਸਾਡੇ ਗੁਰੂ ਮਹਾਰਾਜ ਆਸ਼ੀਰਵਾਦ ਦੇਣਗੇ ਤਾਂ ਅਸੀਂ ਇਹਦੀ ਇੱਕ ਚੇਨ ਹਰ ਤਰ੍ਹਾਂ ਦੀ ਇਹਨੂੰ ਅੱਗੇ ਲੰਬੀ ਚਲਾਵਾਂਗੇ। ਔਰ ਮੇਰੇ ਕੋਲ ਘੱਟੋ ਘੱਟ 7-8 ਟਾਵਰ ਜਿਨ੍ਹਾਂ ਨੇ ਲੋਕਾਂ ਨੇ ਬਣਾਉਣੇ ਆ ਅਲੱਗ-ਅਲੱਗ ਥਾਵਾਂ ਤੋਂ, ਅਲੱਗ-ਅਲੱਗ ਸ਼ਹਿਰਾਂ 'ਚੋਂ, ਮੇਰੇ ਕੋਲ ਅਪਰੋਚ ਆ ਚੁੱਕੀ ਹੈ ਔਰ ਕਨਫਰਮ ਹੈ। ਜਲਦੀ ਹੀ ਅਸੀਂ ਹੋਰ ਸ਼ਹਿਰਾਂ ਦੇ ਵਿੱਚ ਵੀ ਇਹ ਜਿਹੜੇ ਟਾਵਰ ਆ ਸ਼ੁਰੂ ਕਰਵਾਵਾਂਗੇ।
ਜੀ, ਸੋ ਆਪਾਂ ਹੋਰ ਵੀ ਲੋਕਾਂ ਨਾਲ ਗੱਲਬਾਤ ਕਰਦੇ ਹਾਂ। ਨਮਸਕਾਰ ਮੈਮ।
नमस्कार जी।
ਆਪਕਾ ਨਾਮ?
साक्षी जैन।
ਸਾਕਸ਼ੀ ਜੀ, ਤੁਸੀਂ ਇੱਥੇ ਕਿੰਨੀ ਵਾਰੀ ਆ ਚੁੱਕੇ ਹੋ ਜਾਂ ਪਹਿਲੀ ਵਾਰ ਆਏ ਹੋ?
मैं आज फर्स्ट टाइम I हूँ और मैं मैजिक टच की पूरी टीम हमारे छोटे बच्चों को, जो कि किचलू नगर मंदिर में पढ़ाया जाता है, ये डिवाइन टच बॉम्बे से एक प्रोग्राम चल रहा है जिसकी अपॉर्चुनिटी सिर्फ लुधियाना में किचलू नगर जैन मंदिर को मिली है। उसमें हम मैजिक टच के बच्चे हैं जिनका एज ग्रुप है।
मैजिक टच है क्या ये?
मैजिक टच में बच्चों को जैन धर्म के बारे में अवगत कराया जाता है, उनको नॉलेज दी जाती है। जैसे आने वाली जनरेशन को तो पता ही नहीं है मंदिर कैसे जाना, क्यों जाना, क्या है, कौन है महावीर स्वामी जी, तो उन सब के बारे में हम उनको यहाँ पे बताते हैं। तो इसका एज ग्रुप है हमारा 4 to 8 years।
Okay, ਇੱਥੇ ਇੰਨੇ ਸਾਰੇ ਬੱਚੇ ਆਏ ਨੇ, ਤੁਸੀਂ ਬੱਚਿਆਂ ਨੂੰ ਇੱਥੇ ਕੀ ਦਿਖਾਉਣ ਲਈ ਲੈ ਕੇ ਆਏ ਹੋ?
आज हम बच्चों को यहाँ पे लेके आए हैं जीव दया के लिए प्रेरित करने। बच्चों को भी पता तभी चलेगा कि कैसे ये सब होता है। जब हम बच्चों को लेके आए हैं तो आज वो बच्चे विज़िट करेंगे, विज़िट करके देखेंगे तो फिर बच्चों के भी मन में एक बारी हलचल होगी, भावना होगी कि हम भी नेक्स्ट टाइम मम्मा हमें भी वहाँ जाना है। तो आज के टाइम पे बर्थडे सेलिब्रेशन ये सब चलता है, बट यहाँ के लिए कोई ख्याल नहीं रखता। बट हम ये बच्चों को प्रेरणा देंगे कि कुछ भी अच्छा काम करो तो आप ऐसे रूप में करो।
जी, तो आपको ये कैसे पता चला इस जगह के बारे में?
ये अंकल जो हमारे इतने अच्छे प्रेरणा स्रोत है, जिन्होंने आज एक एग्जाम्पल खड़ा कर दिया पूरे लुधियाना में।
हाँ जी।
मतलब आज तक यहाँ पे कोई ऐसा नहीं था, पक्षियों के लिए कुछ ऐसा नहीं था, जो अंकल ने इतना बहुमूल्य कार्य, जिसको मैं कह सकती हूँ, बहुत अच्छा किया। एक प्रेरणा स्रोत है ये।
जी, तो हम और भी लोगों से बात करें। नमस्कार मैम।
नमस्कार।
आपका नाम?
भावना।
भावना जी, क्या कहोगे आप इस जगह के बारे में, जो संस्था जो एक जीव दया का काम किया उन्होंने कि पक्षियों की देखरेख के लिए ये जो सारा चबूतरा, जो आलना उनके लिए बनाया है, जो हॉस्पिटल बना रहे हैं, क्या कहेंगे उसके बारे में?
जैसा कि भगवान ने बताया है कि जियो और जीने दो। देखो, अगर हम पक्षियों को जीने दे के लिए, उनके आश्रय के लिए हम कोई घर बना रहे हैं, हम कहते हैं कि हमारा घर भी बहुत सुंदर हो। अगर हम पक्षियों के लिए बना रहे हैं तो नेचुरली के तो भगवान ने कुछ उनके लिए तो कुछ सोचा है। ऐसे ही हम लोग बोलेंगे कि अगर हम किसी दूसरे के बारे में सोचेंगे तो हमारा भी खुद भला होगा।
ऑटोमेटिकली भगवान हमारे बारे में खुद सोच लेंगे।
खुद सोच लेंगे। तो अगर हम भगवान के जो जीव जंतु जो भगवान ने भेजे हुए हैं धरती पर, अगर हम उनकी केयर कर रहे हैं तो भगवान हमारा भी ध्यान रखने के लिए हमेशा हमेशा फर्स्ट नंबर पर रहेगा, कोई देर नहीं करेगा। हम कहते हैं कि भगवान के घर में देर अंधेर नहीं है। अगर हम पशु पक्षियों की, जानवरों की सेवा करेंगे तो हमारे लिए कभी भी, कभी भी, कभी भी कुछ भी कमी नहीं रहेगी।
अच्छा, आप कैसे करते हो, मतलब पशु पक्षियों की देख रेख कैसे करते हो?
हम सबसे पहले गाय के लिए खाना बनाया, गाय के बाद पक्षियों को कुछ ना कुछ, कुछ ना कुछ खाने के लिए दिया। और देखो, और कितने जानवर है, कुत्ता है, बिल्ली है, सबके लिए कुछ ना कुछ जो जो उनके नीड की ज़रूरत है उनको वो ऐसे ही दिया जाए।
जी।
ऐसे ऐसे ही हमारी आशा है।
तो क्या कहेंगे बाकी लोगों को प्रेरित करने के लिए?
लोगों को प्रेरित करने के लिए कि सुबह उठ के सबसे पहले जैसे हम भगवान को याद करते हैं, ऐसे ही हम पशु पक्षियों के बारे में भी सोचें कि सुबह उठ के वो सबसे पहले गाय के लिए डालें या पक्षियों के लिए जो भी कुछ उनको ज़रूरत है उस हिसाब से डालें, ताकि हमारा भी कल्याण हो सके।
जी, तो कितनी अच्छी बात बोले। ਅਗਰ ਆਪ ਮਤਲਬ ਜਿਵੇਂ ਕਿ ਤੁਸੀਂ ਜੇ ਇਹਨਾਂ ਦਾ ਧਿਆਨ ਰੱਖੋ ਤਾਂ ਪਰਮਾਤਮਾ ਆਪੇ ਤੁਹਾਡਾ ਧਿਆਨ ਰੱਖੂਗਾ। नमस्कार सर।
नमस्ते जी।
आपका नाम?
गौरव जैन।
गौरव जैन जी, पहले तो आप मुझे ये बताइए, आप इतने सारे बच्चों के बीच में आप यहाँ हैं, आप इन्हें क्या कहना चाहेंगे?
बस इनको यही प्रेरणा देना चाहते हैं कि देखो कैसे पक्षियों के घर हैं, तो कैसे ये सब रहते हैं यहाँ पे, इनको सभी लेके आए हैं।
जी।
हाँ जी।
आप खुद भी, मुझे लगता है कि आप पक्षियों का बड़ा ध्यान से, बर्ड्स लवर ज़्यादा लग रहे हैं मुझे।
नहीं नहीं, वो तो है ही है जी, ऑलरेडी मैं भी डालता हूँ, सब करता ही हूँ जी।
हाँ जी। तो ये जो उन्होंने ये जो एक ਉਪਰਾਲਾ किया है पक्षियों के लिए, ठीक है ना, तो कैसे आप बाकी लोगों को मोटिवेट करें, क्योंकि सब लोग अपनी लाइफ में बिजी हैं, तो कैसे उनको मोटिवेट किया जाए कि यहाँ पे आए और पक्षियों का ध्यान रखें और जो पक्षी घायल हो रहे हैं उनकी तरफ उनका ध्यान जाए, नज़रअंदाज ना करें?
हाँ जी बिल्कुल, ये तो अंकल ने बहुत अच्छा काम किया, बहुत अच्छा कार्य है, सराहनीय है बिल्कुल कि ये जॉनसन अंकल ने ये पूरा पक्षियों का ये किया है, ये बहुत ही बढ़िया अच्छा कदम है। तो सबको ये प्रेरणा मिलनी चाहिए कि पक्षियों का भी ध्यान रखना चाहिए। जैसे हम हर किसी का ध्यान रखते हैं तो पक्षी तो वैसे भी बेजुबान है, तो उनका भी ध्यान प्रॉपर रखना चाहिए।
हाँ जी।
तो ये प्रेरणा बहुत अच्छी है अंकल की तरफ से।
ਸੋ ਹੁਣ ਸਾਡੇ ਨਾਲ ਬਹੁਤ ਸਾਰੇ ਬੱਚੇ ਵੀ ਜੁੜੇ ਹੋਏ ਨੇ, ਆਪਾਂ ਬੱਚਿਆਂ ਨਾਲ ਵੀ ਗੱਲਬਾਤ ਕਰਦੇ ਹਾਂ। ਹੈਲੋ बेटा, आपका नाम?
अद्विका।
अद्विका जी, आपको यहाँ आके कैसा लगा?
मुझे यहाँ के बहुत अच्छा लगा।
क्या देखा आपने?
पक्षियाँ के लिए इतना अच्छा घर बना हुआ है और पक्षियाँ थोड़े आ भी रहे हैं इस घर में और साथ में उनके बहुत सारे अच्छे से भी बहुत सारे आए हैं।
आपको पता है उनके साथ उनके दोस्त भी रहते हैं?
हाँ।
रहते हैं? आपको कैसा लग रहा है? बिल्कुल।
बहुत ज़्यादा अच्छा।
बहुत ज़्यादा अच्छा। और भी हमारे साथ बच्चे जुड़े हुए हैं, हम लोग उनसे ये। हेलो बेटा, आपका नाम क्या है?
विश्रुत।
विश्रुत। विश्रुत जी, क्या कहना चाहोगे जो अंकल जी ने ਉਪਰਾਲਾ किया है, ये घर बनाया पक्षियों के लिए, उसके ऊपर क्या कहोगे आप?
बहुत अच्छे कर्म के लिए बनाया है, पक्षियों के लिए रहने के लिए। अगर वो ये नहीं बनाते तो पक्षी इधर उधर रहते हैं, बारिश में वो उनको ठंड लगती, उनको मतलब उसको ठंड लग के वो नीचे जा
जब उनको ठंड लगती तो वो कहाँ जाते हैं?
वो ठंड लगती तो वो अपना नीचे घर जाके, अगर उनका घर नहीं होता तो वो अपना घर बना के वहाँ पे रहते।
अपने घर जाते हैं। आपने देखा है कभी उनका घर कैसा होता है?
वो
जैसे ये बना है, जैसे ये बना है।
तो जैसे ये सामने बना है, बोलो।
ऐसा जैसे ये सामने बना हुआ है वैसा।
तो और भी बड़े प्यारे प्यारे से बच्चे हैं, आप कुछ बोलना चाहोगे? नहीं। तो अच्छा, जितने भी बच्चे, मैं उन सबसे एक चीज पूछूंगी, सारे बच्चे कहाँ गए? मुझे दिखाई नहीं दे रहे।
आओ इधर, इधर आओ, चलो इधर आओ।
ये इससे भी क्वेश्चनिंग करोगे।
आओ जी, आपका नाम क्या है?
स्तवम।
हाँ जी, शुभम जैन।
स्तवम जैन।
स्तवम, ओके, नाम बड़ा अच्छा है। ओके, आप मुझे ये बताओ, यहाँ पे आपको कौन लेकर आया और कहाँ से पता चला?
हम पहले भी आए हुए हैं।
ओके।
और मम्मी छोड़ के छोड़
मम्मी यही छोड़ के चली गई।
ओके, तो आपको यहाँ देख के सबसे ज़्यादा क्या अच्छा लगा?
पक्षियों का घर।
पक्षियों का घर। आपके घर में कभी सोचा आपने कि आप भी बर्ड्स ऐसे पाल लो ताकि वो आपके दोस्त बने, आपके साथ खेले? हाँ जी, तो उनको खाने में क्या दोगे आप?
चारा।
हैं?
चारा नहीं।
हाँ।
हमारे पास दो है।
दाल।
दाने।
दाने। वेरी गुड, कितना अच्छा जवाब दिया, दाने देंगे।
जैन।
हाँ जी।
मितांश जैन।
मितांशु जैन जी, किसके साथ आए हो यहाँ पे?
यहाँ पर हम आपके दीदी के साथ आए हैं और ये मैजिक टच की दीदी के साथ और मेरी मम्मी के साथ।
आपकी दीदी के साथ? ओके। आपको कैसा लग रहा है यहाँ पे आके?
अच्छा लग रहा है।
अच्छा लग रहा है। और यहाँ पे आपको सबसे अच्छी चीज़ क्या लगी है?
बर्ड का हाउस।
बर्ड का हाउस। आपने बर्ड्स देखे? कहाँ पे हैं?
वो वहाँ पर, यहाँ पर सामने है।
अच्छा।
वो है।
ਓਕੇ, ਸੋ ਤੁਸੀਂ ਦੇਖਿਆ ਇੱਥੇ ਸਾਡੇ ਨਾਲ ਕਿੰਨੇ ਸਾਰੇ ਲੋਕ ਮੌਜੂਦ ਸੀਗੇ। ਰਾਕੇਸ਼ ਜੈਨ ਜੀ ਨੇ ਕਿੰਨੀ ਵਧੀਆ ਗੱਲਾਂ ਦੱਸੀਆਂ, ਮੈਜਿਕ ਟੱਚ ਦੇ ਲੋਕਾਂ ਨੇ ਕਿੰਨੀਆਂ ਗੱਲਾਂ ਦੱਸੀਆਂ ਔਰ ਮੇਰੇ ਨਾਲ ਕਿੰਨੇ ਸਾਰੇ ਛੋਟੇ ਛੋਟੇ ਬੱਚੇ ਨੇ ਜਿਨ੍ਹਾਂ ਨੇ ਇਸ ਜਗ੍ਹਾ ਤੇ ਆ ਕੇ ਇਸ ਜਗ੍ਹਾ ਤੇ ਤਾਂ ਇੱਕ ਤਾਂ ਰੌਣਕ ਵਧਾਤੀ, ਮੌਜ ਮਸਤੀ ਕੀਤੀ, ਕਿੰਨੇ ਹਾਸੇ ਮਜ਼ਾਕ ਦੀਆਂ ਗੱਲਾਂ ਵੀ ਇਹਨਾਂ ਨੇ ਕੀਤੀਆਂ, ਮੈਨੂੰ ਹਸਾਉਣ ਦੀ ਕੋਸ਼ਿਸ਼ ਕੀਤੀ ਹੈ।
बड़े है ना?
क्या बोलना, बोलो इसमें।
बड़े है।
बढ़िया। तो बच्चे मज़ा आया इसको।
मजा, मतलब मजा आया इसको।
ਲਓ ਜੀ, तो ਬੱਚੇ ਕਹਿ ਰਹੇ ਕਿ ਇਹਨਾਂ ਨੂੰ ਬਹੁਤ ਜ਼ਿਆਦਾ ਵਧੀਆ ਲੱਗਿਆ, ਮਜ਼ਾ ਲੱਗਿਆ। ਸੋ ਤੁਹਾਨੂੰ ਕਿੱਦਾਂ ਦੀ ਲੱਗੀ ਅੱਜ ਦੀ ਅਪਡੇਟ, ਸਾਨੂੰ ਕਮੈਂਟਸ ਬਾਕਸ ਦੇ ਰਾਹੀਂ ਜ਼ਰੂਰ ਦੱਸੋ। ਸੋ ਇੱਦਾਂ ਦੀ ਹੋਰ ਵੀ ਅਪਡੇਟ ਜਾਣਨ ਦੇ ਲਈ ਜੁੜੇ ਰਹੋ ਔਨ ਡਿਊਟੀ ਪੰਜਾਬ ਦੇ ਨਾਲ। ਮੈਂ ਅਦਿਤੀ, ਕੈਮਰਾਮੈਨ ਬੱਲੂ ਦੇ ਨਾਲ। ਬੱਚਿਓ, ਤੁਸੀਂ ਕੀ ਕਹੋਗੇ? ਚੈਨਲ ਨਾਲ ਜੁੜੋ, ਕੀ ਕਹਿਣਾ ਹੈ? ਖਾਣਾ ਨਹੀਂ ਖਾਇਆ? ਕਹੋ on duty hip hip hooray.
On duty hip hip hooray.
So thank you so much. ਇੱਦਾਂ ਦੀ ਹੋਰ ਵੀ ਅਪਡੇਟ ਜਾਣਨ ਦੇ ਲਈ ਜੁੜੇ ਰਹੋ ਚੈਨਲ ਦੇ ਨਾਲ ਤੇ ਚੈਨਲ ਨੂੰ ਸਾਰੇ ਜਣਿਆਂ ਨੂੰ ਕਹਿ ਰਹੀ ਹਾਂ, ਚੈਨਲ ਨੂੰ ਲਾਈਕ ਔਰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you.